ਦਲਜੀਤ ਸਿੰਘ ਜੀ, ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜੋ ਅਮਰੀਕਾ ਦੀ ਹੈ, ਜਿੱਥੇ ਇੱਕ truck driver, Punjabi truck driver ਸੀਗਾ, ਉਸਦੇ ਕਹ ਲਓ ਕਿ ਟਰਨ ਕਰਨ ਦੇ ਨਾਲ ਤਿੰਨ ਗੋਰਿਆਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਉੱਥੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਕਾਫੀ ਇਹ ਖਬਰ ਚਰਚਾ ਵਿੱਚ ਬਣੀ ਹੋਈ ਹੈ। ਕਿਵੇਂ ਦੇਖਦੇ ਹੋ ਸਾਰੀ ਖਬਰ ਨੂੰ ਤੁਸੀਂ?
ਜੀ, ਇਹ ਖਬਰ ਜਿਹੜੀ ਹੈਗੀ ਆ ਫਲੋਰੀਡਾ ਅਮਰੀਕਾ ਦੀ ਹੈ, ਜਿੱਥੇ ਇੱਕ ਪੰਜਾਬੀ ਸਿੱਖ ਡਰਾਈਵਰ ਸੀ ਜਿਹੜਾ ਟਰੱਕ ਡਰਾਈਵਰ ਹੈਗਾ, ਉਹਦੇ ਵੱਲੋਂ ਇਹ ਘਟਨਾ ਜਿਹੜੀ ਵਰਤਾਈ ਗਈ ਹੈ ਤੇ ਜਿਹਦੀ ਚਰਚਾ ਹੁਣ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ ਤੇ ਖਾਸ ਤੌਰ ਦੇ ਉੱਤੇ ਅਮਰੀਕਨ ਲੋਕ ਇਹਦੇ ਉੱਤੇ ਬਹੁਤ ਤੰਜ ਕੱਸ ਰਹੇ ਨੇ, ਕਿਉਂਕਿ ਇਹ ਘਟਨਾ ਜਿਹੜੀ ਹੈ ਉਹ ਨਹੀਂ ਸੀ ਹੋਣੀ ਚਾਹੀਦੀ ਕਿ ਜੇਕਰ ਇਹ ਗਲਤੀ ਜਿਹੜੀ ਹੈ ਨਾ ਕੀਤੀ ਜਾਂਦੀ ਇਸ ਟਰੱਕ ਡਰਾਈਵਰ ਵੱਲੋਂ। ਪੰਜਾਬੀ ਨੌਜਵਾਨ ਹੈ ਜਿਹਦੇ ਬਾਰੇ ਬਾਅਦ ਚ ਸਟੇਟਸ ਪੁਲਿਸ ਨੇ ਦੱਸਿਆ ਕਿ ਉਹ ਇਲੀਗਲ ਹੈ, ਫਿਰ ਵੀ ਉਹਨੇ ਕਿਸੇ ਤਰੀਕੇ ਦੇ ਨਾਲ ਜਿਹੜਾ ਟਰੱਕ ਦਾ ਲਾਇਸੈਂਸ ਲਿਆ ਹੋਇਆ ਸੀ ਮੈਕਸੀਕੋ ਰਾਹੀਂ, ਉਹ ਜਿਵੇਂ ਆਮ ਲੋਕ ਮੈਕਸੀਕੋ ਰਾਹੀਂ ਆਉਂਦੇ ਨੇ, ਸੋ ਉਹ ਵੀ ਆਇਆ ਹੋਇਆ ਸੀ ਦੋ ਤਿੰਨ ਸਾਲ ਪਹਿਲਾਂ। ਹੁੰਦਾ ਕੀ ਹੈ ਭਈ ਹਾਈਵੇ ਦੇ ਕੀ ਰੂਲਸ ਨੇ, ਹਾਈਵੇ ਦੇ ਜਦੋਂ ਹਾਈਵੇ ਤੇ ਆਪਾਂ ਗੱਡੀ ਜਾਂ ਟਰੱਕ ਚਲਾਉਂਦੇ ਆ, ਬਹੁਤ ਸਾਰੇ ਰੂਲਸ ਹੁੰਦੇ ਆ ਜੋ ਤੁਸੀਂ ਲਾਇਸੈਂਸ ਜਦੋਂ ਲੈਂਦੇ ਹੋ ਤੁਹਾਨੂੰ ਪੜ੍ਹਾਏ ਜਾਂਦੇ ਆ, ਸਿਖਾਏ ਜਾਂਦੇ ਆ। ਪਰ ਉਹਦੇ ਵਿੱਚ ਇੱਕ ਇਹ ਵੀ ਹੁੰਦਾ ਕਿ ਤੁਸੀਂ ਚੱਲਦੇ ਹਾਈਵੇ ਦੇ ਉੱਤੇ ਜਿੱਥੇ ਤੁਹਾਡੀ ਸੌ ਦੀ ਸਪੀਡ ਹੈ, ਇੱਕ ਸੌ ਵੀਹ ਦੀ ਹੈ, ਡੇਢ ਸੌ ਦੀ ਸਪੀਡ ਹੈ, ਤੁਸੀਂ ਉੱਥੋਂ ਯੂ ਟਰਨ ਨਹੀਂ ਲੈ ਸਕਦੇ। ਮਤਲਬ ਕਿ ਹਾਈਵੇ ਇਸ ਤਰ੍ਹਾਂ ਦੇ ਬਣਾਏ ਹੋਏ ਆ ਬਾਹਰਲਿਆਂ ਦੇਸ਼ਾਂ ਦੇ ਵਿੱਚ ਕਿ ਉਹਦੇ ਸਮੇਂ-ਸਮੇਂ ਦੇ ਉੱਤੇ ਕੁਝ ਚਾਰ ਪੰਜ ਮਾਈਲ ਤੋਂ ਬਾਅਦ, ਕਿਲੋਮੀਟਰਸ ਤੋਂ ਬਾਅਦ ਐਗਜ਼ਿਟ ਆਉਂਦੇ ਨੇ। ਸਿਰਫ ਤੇ ਸਿਰਫ ਤੁਸੀਂ ਐਗਜ਼ਿਟ ਤੋਂ ਹੀ ਘੁਮਾ ਸਕਦੇ ਹੋ ਗੱਡੀ, ਜਾਂ ਕਿਤੇ ਬਾਹਰ ਨੂੰ ਕੱਢਣੀ ਹੈ, ਹਾਈਵੇ ਤੋਂ ਉਤਾਰਨੀ ਹੈ ਤਾਂ ਉਤਾਰ ਸਕਦੇ ਹੋ, ਅਦਰਵਾਈਜ਼ ਤੁਸੀਂ ਹਾਈਵੇ ਤੇ ਕਦੇ ਵੀ ਯੂ ਟਰਨ ਨਹੀਂ ਲੈ ਸਕਦੇ। ਇਹ ਮੁੱਖ ਇੱਕ ਆਪਾਂ ਕਹਿ ਲਈਏ ਵੀ ਕਾਨੂੰਨ ਬਣਾਇਆ ਗਿਆ, ਇਹ ਰੂਲ ਹੈਗਾ। ਇਹ ਭਾਵੇਂ ਜਿਹੜੀ ਮਰਜ਼ੀ ਤੁਸੀਂ ਕੰਟਰੀ 'ਚ ਚਲੇ ਜਾਓ, ਹਾਈਵੇ ਤੋਂ ਮੋਟਰਵੇ ਜਿਹਨੂੰ ਕਿਹਾ ਜਾਂਦਾ ਹੈ, ਉੱਥੋਂ ਤੁਸੀਂ ਕਦੇ ਵੀ ਯੂ ਟਰਨ ਜਿਹੜਾ ਨਹੀਂ ਲੈ ਸਕਦੇ। ਸੋ ਇਹ ਟਰੱਕ ਡਰਾਈਵਰ ਨੇ ਕੀ ਕੀਤਾ, ਇਹਨੂੰ ਹੋ ਸਕਦਾ ਵੀ ਇਹਨੇ ਆਪਣਾ ਐਗਜ਼ਿਟ ਜਿਹੜਾ ਹੈਗਾ ਲੈਣਾ ਸੀ ਉਹ ਭੁੱਲ ਗਿਆ, ਕਿਉਂਕਿ ਇਹ ਦੋ ਜਾਣੇ ਸੀ, ਹੋ ਸਕਦਾ ਆਪਸ ਦੇ ਵਿੱਚ ਕੋਈ ਗੱਲਾਂ ਬਾਤਾਂ ਵੀ ਕਰਦੇ ਹੋਣ, ਗੱਲਾਂ ਬਾਤਾਂ ਦੇ ਦੌਰਾਨ ਇਹ ਆਪਣਾ ਐਗਜ਼ਿਟ ਜਿਹੜਾ ਹੈਗਾ ਉਹ ਭੁੱਲ ਗਏ, ਮਤਲਬ ਕਿ ਜਿੱਥੇ ਇਹਨਾਂ ਨੇ ਉਤਰਨਾ ਹੋਏਗਾ ਉਤਰੇ ਨਹੀਂ। ਸੋ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਹੁਣ ਅਗਲਾ ਜਿਹੜਾ ਐਗਜ਼ਿਟ ਆਉਣਾ ਉਹ ਪੰਜ ਸੱਤ ਕਿਲੋਮੀਟਰ ਤੇ ਆਉਣਾ, ਜੋ ਅਸੀਂ ਸੋਚਦੇ ਹਾਂ ਇਹ ਹੋਇਆ ਹੋਏਗਾ। ਉਸ ਮੁਤਾਬਕ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਨੇ ਸੋਚਿਆ ਹੋਣਾ ਵੀ ਅਗਲਾ ਜਿਹੜਾ ਐਗਜ਼ਿਟ ਆਉਣਾ ਉਹ ਪੰਜ ਦਸ ਕਿਲੋਮੀਟਰ ਤੇ ਜਾ ਕੇ ਆਉਣਾ, ਸੋ ਆਪਾਂ ਲੇਟ ਹੋ ਜਾਵਾਂਗੇ, ਟਰੱਕ ਜ਼ਿਆਦਾ ਚੱਲ ਜਾਏਗਾ ਵਗੈਰਾ ਵਗੈਰਾ ਜੋ ਵੀ ਹੈ। ਸੋ ਇਹਨਾਂ ਨੇ ਹੁਸ਼ਿਆਰੀ ਵਰਤਣ ਦੀ ਕੋਸ਼ਿਸ਼ ਕੀਤੀ ਤੇ ਉਸ ਜਗ੍ਹਾ ਤੋਂ ਜਿੱਥੋਂ ਐਮਰਜੈਂਸੀ ਵਹੀਕਲ, ਇਹ ਵੀ ਤੁਹਾਨੂੰ ਦੱਸ ਦਵਾਂ ਕਿ ਕਿਤੇ ਕਿਤੇ ਥਾਂ ਛੱਡੀ ਹੁੰਦੀ ਹੈ ਟਰਨ ਲੈਣ ਵਾਸਤੇ ਹਾਈਵੇਜ਼ ਦੇ ਵਿੱਚ, ਪਰ ਉਹ ਹੁੰਦੀ ਹੈ ਸਿਰਫ ਐਮਰਜੈਂਸੀ ਵਹੀਕਲਸ ਵਾਸਤੇ, ਪੁਲਿਸ ਹੋ ਗਈ, ਐਂਬੂਲੈਂਸ ਹੋ ਗਈ, ਜਾਂ ਹੋਰ ਜਿਹੜੇ ਸਰਕਾਰ ਦੇ ਜਿਹੜੇ ਹੈਗੇ ਆ ਡਿਪਾਰਟਮੈਂਟ, ਉਹਨਾਂ ਦੇ ਕੋਈ ਐਮਰਜੈਂਸੀ ਵਹੀਕਲ ਹੋਣਗੇ ਤਾਂ ਉਹੀ ਯੂ ਟਰਨ ਲੈ ਸਕਦੇ ਆ ਉੱਥੋਂ। ਆਮ ਬੰਦਾ, ਕੋਈ ਕਾਰ ਚਾਲਕ ਹੈ, ਕੋਈ ਮੋਟਰਸਾਈਕਲ ਚਾਲਕ ਹੈ, ਕੋਈ ਟਰੱਕ ਚਾਲਕ ਹੈਗਾ, ਉੱਥੋਂ ਕਦੇ ਵੀ ਯੂ ਟਰਨ ਨਹੀਂ ਲੈ ਸਕਦਾ। ਸੋ ਇਹਨਾਂ ਦੇ ਕੋਲ ਇਹ ਇਹ ਜਿਹੜਾ ਆਪਸ਼ਨ ਇਹਨਾਂ ਨੇ ਦੇਖਿਆ ਵੀ ਇੱਥੋਂ ਜਗ੍ਹਾ ਹੈ ਤੇ ਆਪਾਂ ਇੱਥੋਂ ਕੀ ਕਰਦੇ ਹਾਂ ਵੀ ਯੂ ਟਰਨ ਲੈ ਲੈਂਦੇ ਹਾਂ, ਸੋ ਸਾਨੂੰ ਪੰਜ ਸੱਤ ਕਿਲੋਮੀਟਰ ਅੱਗੇ ਨਾ ਜਾਣਾ ਪਏਗਾ। ਸੋ ਇਹ ਰਾਈਟ ਤੇ ਚੱਲ ਰਹੇ ਸੀ, ਰਾਈਟ ਵਾਲੀ ਸੜਕ ਜਿਹੜੀ ਹੁੰਦੀ ਹੈ, ਲੇਨ ਹੁੰਦੀ ਜਿਹੜੀ, ਉਹਦੇ ਵਿੱਚ ਚੱਲ ਰਹੇ ਆ ਤੇ ਇਹਨਾਂ ਨੇ ਆਪਣੇ ਵੱਲੋਂ ਚਲਾਕੀ ਮਾਰ ਕੇ ਤੇ ਉਹ ਘੁਮਾ ਦਿੱਤਾ ਟਰੱਕ, ਹੈ ਨਾ, ਚੱਲਦੇ ਚੱਲਦੇ ਹੋਏ ਜਿਹੜਾ ਆਪਾਂ ਕਹੀਏ ਪਈ ਟਰੱਕ ਦੇ ਉੱਤੇ ਇਹਨਾਂ ਨੇ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ। ਰਾਈਟ ਤੋਂ ਜਦੋਂ ਇਹਨਾਂ ਨੇ ਲੈਫਟ ਵਾਲੇ ਪਾਸੇ ਨੂੰ ਟਰਾਲਾ ਘੁਮਾਇਆ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਆ ਰਹੀ ਸੀ ਜੋ ਕਿ ਟਰਾਲੇ ਦੇ ਥੱਲੇ ਹੀ ਵੜ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਥੋੜਾ ਪਤਾ ਸੀ ਵੀ ਕੋਈ ਬੰਦਾ, ਕਿਉਂਕਿ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਹਾਈਵੇਜ਼ ਦੇ ਉੱਤੇ, ਮੋਟਰਵੇਜ਼ ਦੇ ਉੱਤੇ ਗੱਡੀਆਂ ਟਰੱਕ ਚੱਲਦੇ ਨੇ ਭਰੋਸੇ ਦੇ ਉੱਤੇ। ਭਰੋਸਾ ਕਿਹਦਾ ਹੁੰਦਾ? ਇੱਕ ਡਰਾਈਵਰ ਦਾ ਦੂਜੇ ਡਰਾਈਵਰ ਦੇ ਉੱਤੇ। ਅਗਲੇ ਡਰਾਈਵਰ ਦੇ ਪਿੱਛੇ ਤੁਸੀਂ ਗੱਡੀ ਲਾਈ ਹੋਈ ਹੈ ਨੱਬੇ ਦੀ ਸਪੀਡ ਤੇ, ਇੱਕ ਸੌ ਵੀਹ ਦੀ ਸਪੀਡ ਤੇ, ਤੁਹਾਨੂੰ ਇਹ ਭਰੋਸਾ ਕਿ ਉਹ ਸਡਨਲੀ ਬ੍ਰੇਕ ਨਹੀਂ ਮਾਰੇਗਾ, ਸਡਨਲੀ ਉਹ ਗੱਡੀ ਆਪਣੀ ਜਿਹੜੀ ਹੈ ਘੁਮਾਏਗਾ ਨਹੀਂ। ਇੱਕ ਭਰੋਸੇ ਦੇ ਉੱਤੇ ਹਾਈਵੇਜ਼ ਜਿਹੜਾ ਹੈਗਾ ਉਹ ਚੱਲਦਾ ਹੁੰਦਾ। ਸੋ ਬੜੇ ਪਿਆਰ ਦੇ ਨਾਲ ਲੋਕੀ ਇੱਕ ਸ਼ਾਂਤ ਹੋ ਕੇ ਚੱਲੇ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕੋਈ ਵੀ ਬੰਦਾ ਇਸ ਤਰ੍ਹਾਂ ਦੀ ਹਰਕਤ ਕਰੇਗਾ। ਹਾਂ, ਕੋਈ ਕਿਸੇ ਨਾਲ ਮਾੜੀ ਕੋਈ ਘਟਨਾ ਵਾਪਰ ਜਾਂਦੀ ਚੱਲਦਿਆਂ ਚਲਾਉਂਦਿਆਂ, ਗੱਡੀ ਦਾ ਟਾਇਰ ਫਟ ਗਿਆ, ਕੁਝ ਹੋਰ ਉਹਨੂੰ ਮੈਡੀਕਲ ਉਹਦੀ ਕੋਈ ਪ੍ਰੋਬਲਮ ਆ ਗਈ ਹੈ, ਸੋ ਫੇਰ ਹੋ ਸਕਦਾ, ਫਿਰ ਐਕਸੀਡੈਂਟ ਵੀ ਬੜੇ ਭਿਆਨਕ ਹੁੰਦੇ ਨੇ। ਆਪਾਂ ਦੇਖਿਆ ਵੀ ਵਿੱਚ ਵੀਹ ਵੀਹ ਪੱਚੀ ਪੱਚੀ ਗੱਡੀਆਂ ਠੁੱਕ ਜਾਂਦੀਆਂ ਪਿੱਛੋਂ ਆ ਕੇ। ਸੋ ਇਸ ਇਸ ਦੌਰਾਨ ਕੀ ਹੁੰਦਾ ਵੀ ਇਹਨਾਂ ਨੇ ਰਾਈਟ ਤੋਂ ਲੈਫਟ ਨੂੰ ਜਦੋਂ ਆਪਣਾ ਟਰਾਲਾ ਘੁਮਾ ਕੇ ਉਸ ਐਗਜ਼ਿਟ ਵਾਲੀ ਥਾਂ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਜਿੱਥੇ ਇੱਕ ਉਹ ਉਹ ਸੀਗਾ ਵੀ ਹਾਂ ਵੀ ਇੱਥੋਂ ਤੁਸੀਂ ਕੱਢ ਸਕਦੇ ਹੋ, ਟਰਨ ਕਰ ਸਕਦੇ ਹੋ, ਤੇ ਪਿੱਛੋਂ ਆਉਂਦੀ ਤੇਜ਼ ਰਫ਼ਤਾਰ ਗੱਡੀ ਜਿਹੜੀ ਹੈ ਇਹਨਾਂ ਦੇ ਟਰੱਕ ਦੇ ਥੱਲੇ ਵੜ ਜਾਂਦੀ ਹੈ, ਜਿਹਦੇ ਨਾਲ ਤਿੰਨ ਜਾਣਿਆਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਦਾ ਸਾਰਾ ਸੀਸੀਟੀਵੀ ਕੈਮਰਾ ਅੰਦਰ ਦੀ ਕੈਬਿਨ ਦੇ ਅੰਦਰ ਦਾ ਵੀ ਚੱਲ ਰਿਹਾ ਸੀ, ਬਾਹਰਲਾ ਵੀ ਚੱਲ ਰਿਹਾ ਸੀ। ਪੁਲਿਸ ਨੇ ਜਿਹੜੀ ਫੁਟੇਜ ਰਿਲੀਜ਼ ਕੀਤੀ ਹੈ ਉਹਦੇ ਵਿੱਚ ਇਹ ਦੋ ਜਾਣੇ ਸੀ, ਇੱਕ ਜਿਹੜਾ ਪੰਜਾਬੀ ਮੁੰਡਾ ਹੈਗਾ ਉਹ ਚਲਾ ਰਿਹਾ ਤੇ ਦੂਜਾ ਉਹਦੇ ਨਾਲ ਬੈਠਾ ਹੋਇਆ, ਉਹਦੀਆਂ ਲੱਤਾਂ ਵੀ ਡੈਸ਼ਬੋਰਡ ਤੇ ਰੱਖੀਆਂ ਹੋਈਆਂ, ਮਤਲਬ ਕਿ ਪੂਰੀ ਲਾਪਰਵਾਹੀ ਦੇ ਨਾਲ ਇਹ ਆਪਣਾ ਟਰੱਕ ਜਿਹੜਾ ਹੈਗਾ ਉਹ ਲੈ ਕੇ ਜਾ ਰਹੇ ਸੀ ਤੇ ਇੱਕ ਇਹਨਾਂ ਨੇ ਮਤਲਬ ਕਿ ਹੁਸ਼ਿਆਰੀ ਵਰਤਣ ਦੀ ਕੋਸ਼ਿਸ਼ ਕੀਤੀ ਤੇ ਜਿਹਦੇ ਨਾਲ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ। ਸੋ ਗ੍ਰਿਫਤਾਰ ਤਾਂ ਇਹਨੂੰ ਮੌਕੇ ਦੇ ਉੱਤੇ ਕਰ ਲਿਆ ਗਿਆ ਤੇ ਦੋ ਕੁ ਦਿਨ ਬਾਅਦ ਜਿਹੜੀ ਹੈ ਪੁਲਿਸ ਨੇ ਇਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਬਾਹਰ ਕੱਢੀ ਹੈ ਵੀ ਇਹ ਇਲੀਗਲ ਇਮੀਗ੍ਰੈਂਟ ਸੀ, ਮੈਕਸੀਕੋ ਦੇ ਰਸਤੇ ਇਹ ਅੰਦਰ ਵੜਿਆ, ਅਮਰੀਕਾ ਦੇ ਵਿੱਚ ਰਹਿ ਰਿਹਾ ਸੀਗਾ, ਸੋ ਇਹਦੇ ਕੋਲ ਟਰੱਕ ਦਾ ਲਾਇਸੈਂਸ ਸੀ। ਹੁਣ ਉਹ ਸਾਰਿਆਂ ਦੇ ਉੱਤੇ ਉਹ ਪ੍ਰੋਬਲਮ ਜਿਹੜੀ ਹੈਗੀ ਉਹ ਆਉਣੀ ਹੈ, ਕਿਉਂਕਿ ਵੀਡੀਓ ਫੁਟੇਜ ਜਿਹੜੀ ਹੈਗੀ ਉਹ ਰਿਲੀਜ਼ ਹੋ ਗਈ ਹੈ ਜਿਹਦੇ ਵਿੱਚ ਇਹ ਮੁੰਡਾ ਜਿਹੜਾ ਦਿਖ ਰਿਹਾ, ਇਹਦੇ ਸਿਰ ਤੇ ਪਟਕਾ ਵੀ ਬੰਨਿਆ ਹੋਇਆ, ਜਿਹਨੂੰ ਲੈ ਕੇ ਹੁਣ ਕ੍ਰਿਟਿਸਿਜ਼ਮ ਹੋ ਰਿਹਾ। ਇਹ ਇਹ ਕਿਹਾ ਜਾ ਰਿਹਾ ਵੀ ਜਿਹੜੇ ਪੱਗਾਂ ਵਾਲੇ ਨੇ ਇਹ ਇਦਾਂ ਦੀਆਂ ਹਰਕਤਾਂ ਕਰਦੇ ਆ, ਇਹ ਲਾਪਰਵਾਹੀ ਕਰਦੇ ਆ, ਜਦ ਕਿ ਲੋਕ ਇਹ ਨਹੀਂ ਸੋਚਦੇ ਵੀ ਅਮਰੀਕਾ ਦੀ ਜਿਹੜੀ ਟਰੱਕ ਇੰਡਸਟਰੀ ਜਿਹੜੀ ਹੈ ਉਹ ਖੜੀ ਹੋਈ ਪੰਜਾਬੀਆਂ ਦੇ ਸਿਰ ਤੇ ਆ, ਪੱਗਾਂ ਵਾਲਿਆਂ ਦੇ ਸਿਰ ਤੇ ਆ, ਜਿਨ੍ਹਾਂ ਦੀਆਂ ਆਪਣੀਆਂ ਟਰਾਂਸਪੋਰਟਾਂ ਟਰਾਂਸਪੋਰਟਾਂ ਨੇ, ਉਹ ਸੌ ਸੌ ਟਰੱਕ, ਦੋ ਦੋ ਸੌ ਟਰੱਕ ਉਹਨਾਂ ਦਾ ਹੈਗਾ। ਸੋ ਇਹੋ ਜਿਹੀਆਂ ਟਾਵੀਆਂ ਟਾਵੀਆਂ ਘਟਨਾਵਾਂ ਕਿਤੇ ਹੋ ਜਾਂਦੀਆਂ ਤੇ ਫਿਰ ਇਹ ਲੋਕ ਬਲੇਮ ਕਰਨ ਲੱਗ ਪੈਂਦੇ ਆ। ਹੁਣ ਜਿਵੇਂ ਪੱਗਾਂ ਵਾਲਿਆਂ ਨੂੰ ਬਲੇਮ ਕੀਤਾ ਜਾ ਰਿਹਾ, ਹੁਣ ਕਿਹਾ ਜਾ ਰਿਹਾ ਇਹਨੂੰ ਲੰਬੀ ਸਜ਼ਾ ਦਿਓ, ਇਹਨੂੰ ਆਹ ਕਰ ਦਿਓ, ਡਿਪੋਰਟ ਕਰ ਦਿਓ, ਇਹ ਹੁੰਦੇ ਹੀ ਇਦਾਂ ਦੇ ਆ। ਸੋ ਇਹ ਇਸ ਵੇਲੇ ਇੱਕ ਆਪਾਂ ਕਹੀਏ ਵੀ ਸੋਸ਼ਲ ਮੀਡੀਆ ਦੇ ਉੱਤੇ ਬਣੀ ਹੋਈ ਲਹਿਰ ਹੈ ਜਿਹੜੀ ਕਿ ਆਉਂਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਕੋਈ ਭਿਆਨਕ ਰੂਪ ਵੀ ਧਾਰਨ ਕਰ ਸਕਦੀ ਹੈ, ਪ੍ਰੋਟੈਸਟ ਵੀ ਹੋਣੇ ਸ਼ੁਰੂ ਹੋ ਸਕਦੇ ਆ।
ਸੋ ਇਹ ਲਾਪਰਵਾਹੀ ਜਿਹੜੀ ਹੈ ਨਾ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਤਿੰਨ ਜਣਿਆਂ ਦੀ ਜਾਨ ਲੈ ਲਈ ਸਿਰਫ ਇੱਕ ਗਲਤੀ ਨੇ ਕਿ ਅਸੀਂ ਯੂ ਟਰਨ ਕਰਨ ਲੱਗੇ ਹਾਂ। ਯੂ ਟਰਨ ਬਣਦਾ ਹੀ ਨਹੀਂ ਕਰਨਾ। ਜਦੋਂ ਤੁਸੀਂ ਲਾਇਸੈਂਸ ਲਿਆ, ਤੁਸੀਂ ਰੂਲਸ ਸਿੱਖੇ ਨੇ, ਕਾਨੂੰਨ ਸਿੱਖੇ ਆ, ਫਿਰ ਤੁਸੀਂ ਟਰੱਕ ਦੇ ਉੱਤੇ ਚੜ੍ਹੇ ਹੋ। ਸੋ ਇੱਕ ਗਲਤੀ ਨੇ ਤਿੰਨ ਮੌਤਾਂ ਕੀਤੀਆਂ। ਉਸ ਤੋਂ ਬਾਅਦ ਹੁਣ ਆਪਣੀ ਜ਼ਿੰਦਗੀ ਜਿਹੜੀ ਆ ਉਹ ਜੇਲ੍ਹ ਦੇ ਵਿੱਚ, ਫਿਰ ਬਾਅਦ ਵਿੱਚ ਡਿਪੋਰਟ ਹੋਏਗਾ ਇੰਡੀਆ ਨੂੰ ਜਿੱਥੋਂ ਦਾ ਉਹ ਰਹਿਣ ਵਾਲਾ ਹੈਗਾ। ਸੋ ਇਹ ਲਾਪਰਵਾਹੀ, ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਜਦੋਂ ਅਸੀਂ ਪੰਜਾਬ ਦੇ ਵਿੱਚ ਲਾਪਰਵਾਹੀ ਦੇ ਨਾਲ ਗੱਡੀਆਂ ਚਲਾਉਂਦੇ, ਤੁਸੀਂ ਦੇਖੋ ਨਿੱਤ ਦਿਨ ਐਕਸੀਡੈਂਟ ਹੁੰਦੇ ਨੇ ਪੰਜਾਬ ਦੇ ਵਿੱਚ, ਤੇ ਕੋਈ ਸਰਕਾਰ ਕੋਈ ਉਹਦੇ ਉੱਤੇ ਸ਼ਿਕੰਜਾ ਨਹੀਂ ਕੱਸਦੀ। ਈਵਨ ਕਿ ਨਸ਼ਾ ਕਰਕੇ, ਸ਼ਰਾਬਾਂ ਪੀ ਕੇ, ਹੋਰ ਨਸ਼ੇ ਕਰਕੇ ਗੱਡੀਆਂ ਚਲਾਈਆਂ ਜਾਂਦੀਆਂ, ਟਰੱਕ ਚਲਾਏ ਜਾਂਦੇ ਨੇ, ਹਰ ਰੋਜ਼ ਲੋਕ ਮਰਦੇ ਨੇ। ਤੇ ਜਦੋਂ ਅਸੀਂ ਇਹਨਾਂ ਕੰਟਰੀਆਂ ਦੇ ਵਿੱਚ ਆ ਜਾਂਦੇ ਹਾਂ, ਅਸੀਂ ਆਪਣੀ ਉਹ ਲਾਪਰਵਾਹੀ, ਆਪਣਾ ਉਹ ਸਾਰਾ ਜੋ ਢੰਗ ਤਰੀਕਾ ਸਾਡਾ ਡਰਾਈਵਿੰਗ ਦਾ ਹੈਗਾ, ਉਹ ਨਾਲ ਲੈ ਕੇ ਆ ਜਾਂਦੇ ਹਾਂ। ਤੇ ਇੱਥੇ ਆ ਕੇ ਫਿਰ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਵੱਡੇ ਜਦੋਂ ਐਕਸੀਡੈਂਟ ਕਰਦੇ ਹਾਂ ਤੇ ਉਹ ਫਿਰ ਸਾਰਾ ਹੀ ਕੰਮ ਜਿਹੜਾ ਹੈਗਾ ਉਹ ਸਾਡੇ ਸਾਰੀ ਕਮਿਊਨਿਟੀ ਦੇ ਉੱਤੇ ਜਿਹੜਾ ਹੈਗਾ ਉਹ ਸੁੱਟ ਦਿੱਤਾ ਜਾਂਦਾ। ਸੋ ਬੇਨਤੀ ਹੈ, ਸਿਰਫ ਇਹ ਹੀ ਨਹੀਂ ਹੈ, ਹੁਣ ਉਸ ਵੀਡੀਓ ਤੋਂ ਬਾਅਦ ਬਹੁਤ ਸਾਰੀਆਂ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਜਿਹੜੀਆਂ ਲੋਕ ਜਿਹੜੇ ਲੋਕ ਆਪਣੇ ਵਿਚਾਰ ਦੇ ਰਹੇ ਨੇ। ਲੋਕ ਕਹਿ ਰਹੇ ਆ ਵੀ ਲਾਪਰਵਾਹੀ ਜਿਹੜੇ ਨੇ ਡਰਾਈਵਰ ਜਿਹੜੇ ਸਾਡੇ ਪੰਜਾਬੀ ਨੇ ਬਹੁਤ ਵਰਤਦੇ ਆ। ਉਹ ਉਹ ਸਾਰੇ ਨਹੀਂ ਮੈਂ ਕਹਿੰਦਾ, ਪਰ ਬਹੁਤਾਤ ਜਿਹੜੇ ਉਹ ਵਰਤਦੇ ਆ ਵੀ ਚੱਲਦੇ ਟਰੱਕ ਦੇ ਉੱਤੇ ਰੋਟੀ ਖਾਈ ਜਾਂਦੇ ਆ, ਚੱਲਦੇ ਟਰੱਕ ਦੇ ਉੱਤੇ ਟਿਕਟੌਕ ਦੇ ਲਾਈਵ ਹੋਏ ਹੁੰਦੇ ਆ, ਜਾਂ ਹੋਰ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਉਹ ਕੀਤੀਆਂ ਜਾਂਦੀਆਂ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਤੁਹਾਡੇ ਉੱਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਜਦੋਂ ਤੁਸੀਂ ਇੱਕ ਹਾਈਵੇ ਦੇ ਉੱਤੇ ਜਦੋਂ ਟਰੱਕ ਚਲਾ ਰਹੇ ਹੁੰਦੇ ਹੋ। ਤੁਹਾਡੇ ਉੱਤੇ ਸਿਰਫ ਆਪਣੀ ਜਾਨ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਤੁਹਾਡੇ ਉੱਤੇ ਤਕਰੀਬਨ ਪੰਦਰਾਂ, ਵੀਹ, ਪੰਜਾਹ, ਸੌ ਬੰਦੇ ਜਿਹੜੇ ਤੁਹਾਡੇ ਆਲੇ ਦੁਆਲੇ ਕਾਰਾਂ ਦੇ ਵਿੱਚ, ਟਰੱਕਾਂ 'ਚ ਚੱਲੇ ਹੋਏ, ਉਹ ਸਾਰਿਆਂ ਦੀ ਜ਼ਿੰਮੇਵਾਰੀ ਤੁਹਾਡੇ ਉੱਤੇ ਹੁੰਦੀ ਹੈ। ਸੋ ਬੇਨਤੀ ਹੈ ਕਿ ਟਰੱਕ ਚਲਾਉਣਾ, ਡਰਾਈਵਿੰਗ ਕਰਨੀ ਹੈ, ਕੋਈ ਵੀ ਵਹੀਕਲ ਤੁਸੀਂ ਚਲਾ ਰਹੇ ਹੋ ਤੇ ਕਦੇ ਵੀ ਲਾਪਰਵਾਹੀ ਨਾ ਵਰਤੋ। ਇਹ ਲਾਪਰਵਾਹੀਆਂ ਦੇ ਨਾਲ ਫਿਰ ਇਸ ਤਰੀਕੇ ਦੇ ਨਾਲ ਘਟਨਾਵਾਂ ਵਾਪਰ ਜਾਂਦੀਆਂ, ਜਾਨਾਂ ਚਲੀਆਂ ਜਾਂਦੀਆਂ ਕੀਮਤੀ, ਤੇ ਤੁਹਾਡੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਉਹ ਜਾਂ ਤੇ ਇਹ ਵੀ ਹੋ ਸਕਦਾ ਸੀ ਵੀ ਇਹ ਇਹਨਾਂ ਨੂੰ ਵੀ ਕੁਝ ਹੋ ਜਾਂਦਾ ਮੁੰਡਿਆਂ ਨੂੰ, ਹੁਣ ਜੇ ਨਹੀਂ ਹੋਇਆ ਤੇ ਇਹ ਜੇਲ੍ਹ ਦੇ ਵਿੱਚ ਜਾਣਗੇ। ਸੋ ਬੜੀਆਂ ਜਾਨਾਂ ਆਪਣੇ ਪੰਜਾਬੀ ਨੌਜਵਾਨ ਜਿਹੜੇ ਟਰੱਕ ਚਲਾਉਂਦੇ ਨੇ, ਡਰਾਈਵਰ, ਉਹਨਾਂ ਦੀਆਂ ਵੀ ਜਾਂਦੀਆਂ ਨੇ। ਉਹ ਵੀ ਲਾਪਰਵਾਹੀ ਕਿਤੇ ਨਾ ਕਿਤੇ ਹੁੰਦੀ ਹੈ, ਜਾਂ ਫਿਰ ਚਲੋ ਕਿਸੇ ਦੀ ਗਲਤੀ ਮੰਨ ਲਓ ਵੀ ਕੋਈ ਨਾ ਕੋਈ ਗਲਤੀ ਤਾਂ ਕਰਦਾ। ਉਸ ਤੋਂ ਬਾਅਦ ਫਿਰ ਬਹੁਤ ਸਾਰੇ ਨੌਜਵਾਨ ਜਿਹੜੇ ਆ ਇਸੇ ਤਰੀਕੇ ਦੇ ਨਾਲ ਆਪਣੀਆਂ ਜਾਨਾਂ ਜਿਹੜੀਆਂ ਗਵਾ ਰਹੇ ਨੇ। ਸੋ ਬੇਨਤੀ ਸਾਰਿਆਂ ਨੂੰ ਹੈ ਵੀ ਭਾਈ ਲਾਪਰਵਾਹੀ ਨਾ ਵਰਤਿਆ ਕਰੋ, ਸਿੱਖਿਆ ਕਰੋ, ਟ੍ਰੇਨਿੰਗ ਲਿਆ ਕਰੋ, ਉਸ ਤੋਂ ਬਾਅਦ ਹੀ ਏਡੇ ਵੱਡੇ ਰਿਸਪੌਂਸਿਬਿਲਟੀ ਵਾਲੇ ਕੰਮ ਨੂੰ ਹੱਥ ਪਾਇਆ ਕਰੋ ਜੀ।
ਹਾਂ ਜੀ ਸਿੰਘ, ਤੁਸੀਂ ਕਹਿ ਲਓ ਕਿ ਸਾਡੇ ਦਰਸ਼ਕਾਂ ਨੂੰ ਕਾਫੀ ਗਾਈਡ ਕਰਦੇ ਹੋ, ਕਾਫੀ ਸਮਝਾਉਣ ਦੀ ਕੋਸ਼ਿਸ਼ ਵੀ ਕਰਦੇ ਹੋ ਕਿ ਅਜਿਹੀਆਂ ਗਲਤੀਆਂ ਨਾ ਕਰੋ ਜਿਸ ਦਾ ਕਹਿ ਲਓ ਕਿ ਨਤੀਜੇ ਬਾਕੀਆਂ ਨੂੰ ਵੀ ਭੁਗਤਣੇ ਪੈ ਜਾਂਦੇ। ਸਰ, ਤਾਂ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ ਜੀ।